ਗਏ ਦਸ਼ਮੇਸ਼ ਪਿਤਾ ਦੇ ਨਿੱਕੇ ਲਾਲ, ਜਿਹਨੂੰ ਸੂਬਾ ਵੀ ਜਿਹੜਾ ਉਸਦੇ ਮਨਸੂਬੇ ਵੀ ਜਿਹੜੇ ਕਾਮਯਾਬ ਨਹੀਂ ਹੋ ਸਕੇ, ਜੋ ਡਰ ਬੱਚਿਆਂ ਦੀ ਅੱਖ ਦੇ ਵਿੱਚੋਂ ਵੇਖਣਾ ਚਾਹੁੰਦਾ ਸੀ, ਗੁਰੂ ਸਾਹਿਬ ਦੇ ਬੱਚਿਆਂ ਦੀ ਅੱਖ ਦੇ ਵਿੱਚ ਭੋਰਾ ਜਿੰਨਾ ਵੀ ਡਰ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਨਹੀਂ ਵੇਖ ਸਕਿਆ।
ਉਹ ਬੋਲ, ਉਹ ਚੇਤਾ ਨਹੀਂ ਬਿਆਨ ਕੀਤਾ ਜਾਂਦਾ ਸਾਥੋਂ। ਉਹ ਧੰਨ ਸੀ ਮਾਤਾ ਗੁਜਰ ਕੌਰ, ਜਿਹਨੇ ਆਪਣੇ ਲਾਲ ਆਪਣੇ ਅੱਖੀਂ ਤਿਆਰ ਕਰਕੇ ਉਹਨਾਂ ਨੂੰ ਸ਼ਹੀਦੀ ਲਈ ਭੇਜਿਆ। ਅਸੀਂ ਇਦੋਂ ਅੱਗੇ ਕੁਛ ਨਹੀਂ ਕਹਿ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੀ ਧਰਤੀ ShriFatehgarhSahib ਮੌਜੂਦ ਹਾਂ, ਜਿੱਥੇ ਨਗਰ ਕੀਰਤਨ ਜਿਹੜਾ ਹੈ ਉਸ ਦੀ ਆਰੰਭਤਾ ਹੁੰਦੀ ਹੈ ਤੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਜਾ ਕੇ ਇਹ ਜੋ ਨਗਰ ਕੀਰਤਨ ਹੈ ਉਹ ਸਮਾਪਤ ਹੁੰਦਾ ਹੈ। ਦੱਸ ਦਈਏ ਕਿ ਨਿੱਕੇ ਸਾਹਿਬਜ਼ਾਦਿਆਂ ਨੂੰ ਇਸ ਪਵਿੱਤਰ ਸਥਾਨ ਦੇ ਉੱਤੇ ਸੂਬੇ ਦੇ ਵੱਲੋਂ ਜ਼ਿੰਦਾ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਜੋ ਸੰਸਕਾਰ ਹੈ ਉਹ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਜਿਹੜਾ ਕੀਤਾ ਗਿਆ ਸੀ ਤੇ ਇਸੇ ਤੋਂ ਬਾਅਦ ਇਹ ਜੋ ਲਗਾਤਾਰ ਨਗਰ ਕੀਰਤਨ ਇਸੇ ਤਰ੍ਹਾਂ ShriFatehgarhSahib ਦੀ ਧਰਤੀ ਤੋਂ ਲੈ ਕੇ ਜਿਹੜਾ ਜੋਤੀ ਸਰੂਪ ਗੁਰਦੁਆਰਾ ਸਾਹਿਬ ਦੀ ਧਰਤੀ ਤੱਕ ਜਿਹੜਾ ਜਾਂਦਾ ਹੈ। ਤੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਨਗਰ ਕੀਰਤਨ ਦੀਆਂ, ਜਿੱਥੇ ਸੰਗਤਾਂ ਦਾ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇਕੱਠ ਵੀ ਦੇਖਣ ਨੂੰ ਮਿਲ ਰਿਹਾ ਕਿ ਉੱਪਰ ਵਾਲੀ ਸਾਈਡ ਤੋਂ ਸੰਗਤਾਂ ਦੇ ਵੱਲੋਂ ਜਿਹੜਾ ਬੜੇ ਹੀ ਚਾਅ ਦੇ ਨਾਲ, ਬੜੇ ਹੀ ਸ਼ਰਧਾ ਭਾਵਨਾਵਾਂ ਦੇ ਨਾਲ ਇਸ ਜਗ੍ਹਾ ਨੂੰ ਜਿਹੜਾ ਪਵਿੱਤਰਤਾ ਦੇ ਨਾਲ ਜਿਹੜਾ ਇੱਥੇ ਦੇਖਿਆ ਜਾਂਦਾ। ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਗੁਰਦੁਆਰਾ ShriFatehgarhSahib ਦੀਆਂ ਤਸਵੀਰਾਂ ਨੇ। ਨਗਰ ਕੀਰਤਨ ਜਿਹੜਾ ਉਸ ਦੀ ਆਰੰਭਤਾ ਹੋਈ ਹੈ। ਗੱਤਕਾ ਜਿਹੜਾ ਨਿਹੰਗ ਸਿੰਘ ਜਿਹੜੇ ਨੇ ਇੱਥੇ ਮੌਜੂਦ ਨੇ, ਗੱਤਕਾ ਜਿਹੜਾ ਖੇਡਿਆ ਜਾ ਰਿਹਾ। ਨਿੱਕੇ ਨਿੱਕੇ ਬੱਚੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਗੁਰੂ ਦਾ ਲਾਲ ਜਿਹੜੇ ਨੇ ਉਹ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਸ਼ਰਧਾ ਭਾਵਨਾਵਾਂ ਦੇਖਣ ਨੂੰ ਮਿਲ ਰਹੀ ਹੈ। ਸੋ ਵੱਡਾ ਇਕੱਠ ਜਿਹੜਾ ਇਹ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ। ਅੱਜ ਦੇ ਦਿਨ ਤੇਰਾਂ ਪੋਹ ਨੂੰ ਜੋ ਹੈ ਮਾਤਾ ਗੁਜਰ ਕੌਰ ਜੀ ਪ੍ਰਾਣ ਤਿਆਗ ਗਏ ਸਨ ਤੇ ਇਸੇ ਤਰ੍ਹਾਂ ਨਿੱਕੇ ਸਾਹਿਬਜ਼ਾਦੇ ਨੂੰ ਇਸ ਤੋਂ ਪਹਿਲਾਂ ਸ਼ਹੀਦੀਆਂ ਜਿਹੜੀਆਂ ਨੇ ਉਹ ਪਾਈਆਂ ਸਨ। ਸੂਬੇ ਦੀ ਕਚਹਿਰੀ ਲੱਗਦੀ ਹੈ, ਫਤਵਾ ਜਾਰੀ ਕਰ ਦਿੱਤਾ ਜਾਂਦਾ ਹੈ ਕਿ ਅੱਜ ਦੇ ਦਿਨ ਜ਼ਿੰਦਾ ਨੀਹਾਂ ਦੇ ਵਿੱਚ ਜਿਹੜਾ ਚਿਣ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਜਦੋਂ ਜ਼ਿੰਦਾ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਮਾਤਾ ਗੁਜਰ ਕੌਰ ਜੀ ਜੋ ਨੇ ਉਹ ਵੀ ਸਵਾਸ ਤਿਆਗ ਜਾਂਦੇ ਨੇ। ਤੇ ਉਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਨਿੱਕੇ ਨਿੱਕੇ ਬੱਚਿਆਂ ਨੂੰ ਜਿਹੜਾ ਗੁਰੂ ਦੇ ਲਾਲ ਬਣਾ ਕੇ ਮਾਪੇ ਜਿਹੜੇ ਲੈ ਕੇ ਆਉਂਦੇ ਨੇ ਤੇ ਇੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨਤਮਸਤਕ ਹੁੰਦੀਆਂ ਨੇ। ਸੋ ਵੇਖੋ ਕਿ ਨਗਰ ਕੀਰਤਨ ਦੀ ਜਦੋਂ ਸ਼ੁਰੂਆਤ ਹੁੰਦੀ ਹੈ, ਸੰਗਤਾਂ ਭਾਵੁਕ ਵੀ ਹੁੰਦੀਆਂ ਨੇ ਤੇ ਸੰਗਤਾਂ ਦੇ ਵੱਲੋਂ ਬੜੀ ਸ਼ਰਧਾ ਭਾਵਨਾਵਾਂ ਦੇ ਨਾਲ ਇੱਥੇ ਗੁਰੂ ਦੇ ਜਿਹੜਾ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਜਿਹੜੀ ਲਵਾਈ ਜਾਂਦੀ ਹੈ। ਸੋ ਪਹਿਲਾਂ ਸ਼ੁਰੂਆਤ ਜਦੋਂ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ ਕਿ ਸਭ ਤੋਂ ਪਹਿਲਾਂ ਜੋ ਹੈ ਅੱਗੇ ਗੱਤਕਾ ਜਿਹੜਾ ਖੇਡਿਆ ਜਾਂਦਾ ਹੈ। ਸੰਗਤਾਂ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ। ਕਿਹਾ ਜਾ ਰਿਹਾ ਕਿ ਪਿਛਲੇ ਸਾਲ ਜੇਕਰ ਗੱਲ ਕੀਤੀ ਜਾਵੇ, ਵੱਡਾ ਇਕੱਠ ਜੋ ਹੋਇਆ ਸੀ ਉਹ ਲੱਖਾਂ ਦੀ ਗਿਣਤੀ ਦੇ ਵਿੱਚ ਸੀ ਤੇ ਸਾਢੇ ਤਿੰਨ ਲੱਖ ਦੇ ਕਰੀਬ ਸੰਗਤ ਕਿਹਾ ਜਾ ਰਿਹਾ ਸੀ, ਲੇਕਿਨ ਇਸ ਵਾਰ ਕਿਹਾ ਜਾ ਰਿਹਾ ਕਿ ਦੁੱਗਣੀ ਤਿਗਣੀ ਜਿਹੜੀ ਸੰਗਤ ਹੋਈ ਹੈ ਤੇ ਵੱਡਾ ਇਕੱਠ ਤੁਸੀਂ ਦੇਖ ਸਕਦੇ ਹੋ। ਸੰਗਤਾਂ ਕਿੰਨਾ ਹੀ ਉਤਸ਼ਾਹ ਜਿਹੜਾ ਉਹਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਸੰਗਤਾਂ ਇਸ ਮੌਕੇ ਤੇ ਪਾਲਕੀ ਸਾਹਿਬ ਜਿਹੜੀ ਹੈ ਉਹ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਇੱਥੇ ਪਹੁੰਚੇਗੀ। ਅੱਗੇ ਸੇਵਾ ਕਰਦੀਆਂ ਸੰਗਤਾਂ ਜਿਹੜੀਆਂ ਨਜ਼ਰ ਆ ਰਹੀਆਂ ਨੇ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਗੁਰੂ ਘਰ ਪਹੁੰਚਦੇ ਨੇ। ਕਿਹਾ ਜਾਂਦਾ ਹੈ ਕਿ ਸ਼ਹੀਦਾਂ ਦੀ ਉਹ ਪਵਿੱਤਰ ਧਰਤੀ ਜਿੱਥੇ ਗੁਰੂ ਦੇ ਲਾਲਾਂ ਦੇ ਵੱਲੋਂ ਸ਼ਹੀਦੀਆਂ ਹੱਸ ਹੱਸ ਕੇ ਪਾਈਆਂ ਗਈਆਂ ਸਨ ਤੇ ਇਹ ਬੋਲ ਬਾਬਾ ਫਤਿਹ ਸਿੰਘ ਹੋਰਾਂ ਦੇ ਵੱਲੋਂ ਕਹੇ ਗਏ ਸਨ ਕਿ ਇੱਥੇ ਵੱਡੇ ਇਕੱਠ ਹੋਇਆ ਕਰਨਗੇ, ਇੱਥੇ ਖਾਲਸਾ ਜਿਹੜਾ ਦੇਖਣ ਨੂੰ ਮਿਲਿਆ ਕਰੇਗਾ, ਇੱਥੇ ਨਿਸ਼ਾਨ ਸਾਹਿਬ ਜਿਹੜੇ ਝੂਲਿਆ ਕਰਨਗੇ। ਤੇ ਉਹ ਬੋਲ ਜਿਹੜੇ ਬਾਬਾ ਫਤਿਹ ਸਿੰਘ ਹੋਰਾਂ ਦੇ ਜਿਹੜੇ ਨੇ ਸੱਚ ਹੁੰਦੇ ਤੁਸੀਂ ਖੁਦ ਸਕਰੀਨ ਤੇ ਦੇਖ ਸਕਦੇ ਹੋ। ਹੈੱਡ ਗ੍ਰੰਥੀ ਜੋ ਨੇ ਗਿਆਨੀ ਹਰਪਾਲ ਸਿੰਘ ਉਹ ਪਹੁੰਚ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ। ਨਗਰ ਕੀਰਤਨ ਦੇ ਵਿੱਚ ਇੱਥੋਂ ਹੀ ਹੁਣ ਸ਼ੁਰੂਆਤ ਹੋ ਰਹੀ ਹੈ, ਗੱਤਕਾ ਖੇਡਿਆ ਜਾਵੇਗਾ ਤੇ ਪਿੱਛੇ ਪਾਲਕੀ ਸਾਹਿਬ ਜੋ ਹੈ ਲਿਆਂਦੀ ਜਾ ਰਹੀ ਹੈ। ਸੋ ਫੁੱਲਾਂ ਦੇ ਨਾਲ ਪਾਲਕੀ ਸਾਹਿਬ ਦੀ ਬੜੀ ਹੀ ਸੋਹਣੀ ਸਜਾਵਟ ਜਿਹੜੀ ਕੀਤੀ ਗਈ ਹੈ। ਇੱਥੇ ਕਿਹਾ ਜਾਂਦਾ ਹੈ ਕਿ ਜਦੋਂ ਮਾਤਾ ਗੁਜਰ ਕੌਰ ਜੀ ਅਤੇ ਨਿੱਕੇ ਸਾਹਿਬਜ਼ਾਦੇ ਸ਼ਹੀਦੀਆਂ ਪਾਇਆ ਪਾ ਗਏ ਸਨ, ਉਹਨਾਂ ਦਾ ਸੰਸਕਾਰ ਜਦੋਂ ਹੋਇਆ ਤਾਂ ਉਸੇ ਦੇ ਰੂਪ ਦੇ ਵਿੱਚ ਜਿਹੜਾ ਇੱਕ ਵਿਮਾਨ ਇੱਥੋਂ ਸਜਾਇਆ ਜਾਂਦਾ ਹੈ, ਨਗਰ ਕੀਰਤਨ ਉਸੇ ਦੇ ਰੂਪ ਦਿੱਤਾ ਜਾਂਦਾ ਹੈ। ਇਸ ਮੌਕੇ ਤੇ ਸੰਗਤਾਂ ਭਾਵੁਕ ਵੀ ਹੁੰਦੀਆਂ ਨੇ। ਸੋ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਸ਼ਰਧਾ ਜਿਹੜੀ ਇੱਥੇ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜੋ ਨੇ ਕੰਧਾਂ ਦੇ ਉੱਤੇ ਚੜ੍ਹ ਕੇ ਜਿਹੜਾ ਸੰਗਤਾਂ ਦੇ ਵੱਲੋਂ ਕੰਧਾਂ ਦੇ ਉੱਤੇ ਚੜ੍ਹ ਕੇ ਸੰਗਤਾਂ ਜੋ ਨੇ ਨਗਰ ਕੀਰਤਨ ਦੇ ਦਰਸ਼ਨ ਜਿਹੜੇ ਕਰ ਰਹੀਆਂ ਨੇ। ਮੌਕੇ ਦੀ ਜਿਹੜੀ ਤਸਵੀਰ ਹੈ, ਸੋ ਇੱਥੇ ਸੰਗਤਾਂ ਖੜੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਤੁਸੀਂ ਇੱਥੇ ਪਹੁੰਚਦੇ ਹੋ, ਅਸੀਂ ਦੇਖ ਰਹੇ ਹਾਂ ਕਿ ਬੜੇ ਚਿਰ ਤੋਂ ਤੁਸੀਂ ਇੱਥੇ ਖੜੇ ਹੋ। ਕਿੰਨੇ ਚਿਰ ਹੋ ਗਿਆ ਤੁਸੀਂ ਇੱਥੇ ਰਹਿੰਦੇ ਹੋ?
ਹਾਂਜੀ, ਇੱਥੇ ਹੀ ਰਹਿੰਦੇ ਹਾਂ, ਵੀਹ ਬਾਈ ਸਾਲ ਹੋ ਗਏ ਜੀ ਜੋਤੀ ਸਰੂਪ ਸਾਹਿਬ।
ਤੇ ਆਏ ਸਾਲ ਇੱਥੇ ਆਉਂਦੇ ਹੋ ਗੁਰਦੁਆਰਾ ਸਾਹਿਬ?
ਹਾਂ ਹਾਂਜੀ, ਇਹ ਸਾਲ ਇਸ ਤੇ ਆਉਂਦੇ
ਅਸੀਂ ਵੇਖਦੇ ਹਾਂ ਕਿ ਇੱਥੇ ਜਦੋਂ ਸੰਗਤਾਂ ਪਹੁੰਚਦੀਆਂ ਨੇ ਤੇ ਕਈ ਸੰਗਤਾਂ ਭਾਵੁਕ ਵੀ ਹੋ ਜਾਂਦੀਆਂ, ਕਿਉਂਕਿ ਗੁਰੂ ਦੇ ਲਾਲ ਜਿਨ੍ਹਾਂ ਦੀ ਉਮਰ ਬੜੀ ਨਿੱਕੀ ਸੀ ਤੇ ਅੱਜ ਕੱਲ੍ਹ ਬੱਚੇ ਜਿਹੜੇ ਨੇ ਮਾਵਾਂ ਇੱਕ ਮਿੰਟ ਲਈ ਦੂਰ ਨਹੀਂ ਕਰਦੀਆਂ ਤੇ ਉਹ ਦਾਦੀ ਮਾਂ ਜਿਹੜੀ ਆਪਣੀ ਸਿੱਖਿਆ ਦਿੰਦੀ ਸੀ, ਕੀ ਕਹਿਣਾ ਚਾਹੋ?
ਉਹ ਆਪਣੇ ਬੱਚਿਆਂ ਨੂੰ ਸਿਖਾਉਂਦੇ ਸੀ, ਆਪਣੇ ਸਿੱਖੀ ਲਈ ਕੁਰਬਾਨੀਆਂ ਦਿੱਤੀਆਂ। ਅੱਗੇ ਤੋਂ ਆਪਣੇ ਬੱਚਿਆਂ ਨੂੰ ਵੀ ਆਉਣਾ ਚਾਹੀਦਾ, ਜੋ ਬਾਲ ਕਟਾਉਂਦੇ ਨੇ ਨਹੀਂ ਕਟਾਉਣੇ ਚਾਹੀਦੇ, ਸਿੱਖੀ ਰੂਪ ਵਿੱਚ ਰਹਿਣਾ ਜ਼ਰੂਰੀ ਹੁੰਦਾ।
ਸੋ ਅਸੀਂ ਦੇਖਦੇ ਹਾਂ ਕਿ ਇੱਥੇ ਸੰਗਤਾਂ ਵੀ ਬੜੀ, ਪਿਛਲੀ ਵਾਰ ਕਿਹਾ ਜਾ ਰਿਹਾ ਸੀਗਾ ਕਿ ਸੰਗਤਾਂ ਦਾ ਇਕੱਠ ਵੱਡਾ ਹੈ, ਲੇਕਿਨ ਇਸ ਵਾਰ ਜਿਹੜੀਆਂ ਸੰਗਤਾਂ ਨੇ ਉਸ ਤੋਂ ਵੀ ਵੱਧ ਚੜ੍ਹ ਗਈਆਂ।
ਬਹੁਤ ਜ਼ਿਆਦਾ ਮੈਡਮ ਜੀ, ਦਸ ਤਰੀਕ ਤੋਂ ਹੀ ਇਕੱਠ ਦਿਨ ਪਰ ਦਿਨ ਦੁੱਗਣਾ ਹੁੰਦਾ ਜਾ ਰਿਹਾ ਹੈ ਜੀ।
ਸੋ ਤੁਸੀਂ ਦੇਖ ਸਕਦੇ ਹੋ ਸੰਗਤਾਂ ਦੇ ਵਿੱਚ ਵੀ ਨਗਰ ਕੀਰਤਨ ਜਿਹੜਾ ਸੰਗਤਾਂ ਦੇਖ ਰਹੀਆਂ ਨੇ, ਗੁਰੂ ਦੇ ਦੀਦਾਰੇ ਕਰਨ ਦੇ ਲਈ ਸੰਗਤਾਂ ਵੀ ਜਿਹੜੀਆਂ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੀਆਂ ਨੇ। ਸੋ ਮੌਕੇ ਤੇ ਤੁਹਾਨੂੰ ਦਿਖਾ ਰਹੇ ਹਾਂ ਨਗਰ ਕੀਰਤਨ ਦੀ ਇਹ ਤਸਵੀਰ ਹੈ, ਜਿੱਥੇ ਗੱਤਕਾ ਖੇਡਿਆ ਜਾ ਰਿਹਾ ਹੈ। ਗੁਰੂ ਦੇ ਸਿੰਘ ਜਿਹੜੇ ਸੱਜੇ ਨੇ, ਨਿੱਕੇ ਨਿੱਕੇ ਬੱਚੇ ਤੁਸੀਂ ਦੇਖ ਸਕਦੇ ਹੋ। ਸੋ ਕੁਝ ਹੀ ਸਮੇਂ ਦੇ ਵਿੱਚ ਇੱਥੋਂ ਨਗਰ ਕੀਰਤਨ ਜਿਹੜਾ ਹੈ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵੱਲ ਨੂੰ ਜਾਵੇਗਾ ਤੇ ਉੱਥੇ ਜਾ ਕੇ ਜੋ ਹੈ ਗੁਰਦੁਆਰਾ ਸਾਹਿਬ ਜਾ ਕੇ ਸਮਾਪਤ ਜਿਹੜਾ ਹੋਵੇਗਾ। ਸੋ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਮੌਜੂਦ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤੁਹਾਨੂੰ ਨੌਜਵਾਨ ਵੀ ਦਿਖਣਗੇ, ਛੋਟੇ ਬੱਚੇ ਵੀ ਜਿਹੜੇ ਦਿਖਣਗੇ। ਇੱਥੇ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਅਸੀਂ ਕੋਸ਼ਿਸ਼ ਜਿਹੜੀ ਕਰਾਂਗੇ ਕਿ ਇੱਥੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚਦੀਆਂ ਨੇ ਤੇ ਉਹ ਕਿਵੇਂ ਜੋ ਹੈ ਗੁਰੂ ਦੇ ਦੀਦਾਰਿਆਂ ਦੇ ਲਈ ਬੇਸਬਰੀ ਦੇ ਲਈ ਇੰਤਜ਼ਾਰ ਕਰ ਰਹੀਆਂ ਨੇ। ਸੋ ਇੱਥੇ ਗੁਰੂ ਅਸੀਂ ਪੁੱਛਣਾ ਚਾਹਾਂਗੇ ਕਿ ਇੱਥੇ ਲਗਾਤਾਰ ਤੁਸੀਂ ਪਹੁੰਚ ਰਹੇ ਹੋ, ਤੁਸੀਂ ਇੱਥੇ ਦਰਸ਼ਨ ਦੀਦਾਰੇ ਕਰਨ ਦੇ ਲਈ ਖੜੇ ਹੋ, ਕਿੰਨਾ ਸਮਾਂ ਹੋ ਗਿਆ ਇੱਥੇ ਖੜਿਆਂ ਨੂੰ?
ਇੱਥੇ ਡੇਢ ਘੰਟਾ ਹੋ ਗਿਆ ਜੀ ਖੜਿਆਂ ਨੂੰ। ਦਰਬਾਰ ਸਾਹਿਬ ਦੇ ਵਿੱਚ ਤਾਂ ਸਾਰੇ ਰਾਤ ਦੇ ਹੀ ਬੈਠੇ ਆ। ਦਰਬਾਰ ਸਾਹਿਬ ਦੇ ਵਿੱਚ ਉੱਥੋਂ ਆਰੰਭਤਾ ਕਰਾ ਕੇ ਫਿਰ ਇੱਥੇ ਉੱਪਰ ਆ ਗਏ ਸੀਗੇ।
ਅੱਛਾ, ਤੁਸੀਂ ਇਕੱਲੇ ਆਏ ਹੋ ਜਾਂ ਬੱਚੇ ਵੀ ਆਏ ਨੇ ਨਾਲ?
ਬੱਚੇ ਵੀ ਨਾਲ ਆ ਜੀ।
ਬੱਚੇ ਨਾਲ ਆਏ ਨੇ। ਸੋ ਤੁਸੀਂ ਵੇਖ ਸਕਦੇ ਹੋ ਕਿ ਬੱਚੇ ਵੀ ਜਿਹੜੇ ਨੇ ਉਹ ਵੀ ਨਾਲ ਆਏ ਨੇ ਤੇ ਸੰਗਤਾਂ ਜਿਹੜੀਆਂ ਨੇ ਇੱਥੇ ਗੁਰੂ ਘਰ ਆ ਕੇ ਆਪਣੀ ਹਾਜ਼ਰੀ ਜਿਹੜੀ ਲਵਾ ਰਹੀਆਂ ਨੇ। ਇੱਥੇ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕਿੰਨਾ ਸਮਾਂ ਹੋ ਗਿਆ ਵੀਰ ਜੀ ਇੱਥੇ ਖੜਿਆਂ ਨੂੰ?
ਵਾਹਿਗੁਰੂ ਜੀ ਕੀ ਫਤਿਹ। ਹੋ ਗਿਆ ਸਾਨੂੰ ਘੰਟੇ ਦਾ ਗੇੜਾ ਖੜਿਆਂ ਨੂੰ।
ਹੋ ਗਿਆ। ਆਏ ਸਾਲ ਆਉਂਦੇ ਹੋ ਇੱਥੇ?
ਅਸੀਂ ਹੈ ਹੀ ਇੱਥੇ ਦੇ ਹਾਂ ਜੀ, ਮੰਡੀ ਗੋਬਿੰਦਗੜ੍ਹ ਦੇ ਹਾਂ ਅਸੀਂ।
ਅੱਛਾ, ਆਏ ਸਾਲ ਇੱਥੇ ਜਦੋਂ ਆਉਂਦੇ ਹੋ?
ਹਾਂਜੀ। ਹਾਂ ਹਾਂ, ਸਾਡੀ ਸੇਵਾ ਹੁੰਦੀ ਆ ਪੱਕੀ ਇੱਥੇ, ਅਸੀਂ ਆਏ ਸਾਲ ਆਉਂਦੇ ਆਂਗੇ।
ਅੱਛਾ, ਅਸੀਂ ਦੇਖ ਰਹੇ ਸੀ ਕਿ ਪਿਛਲੀ ਵਾਰ ਤਾਂ ਸੰਗਤਾਂ ਬਹੁਤ ਆਈਆਂ ਸੀ, ਲੇਕਿਨ ਇਸ ਵਾਰ ਉਸ ਤੋਂ ਵੀ ਦੁੱਗਣੀਆਂ ਤਿਗਣੀਆਂ ਲੱਗ ਰਹੀਆਂ।
ਹਾਂਜੀ, ਆਏ ਸਾਲ ਏਦਾਂ ਹੀ ਲੱਗਦਾ ਜੀ ਵੀ ਸੰਗਤ ਬਹੁਤ ਜ਼ਿਆਦਾ ਬੜੇ ਸ਼ਾਨ ਨਾਲ ਬਹੁਤ ਜ਼ਿਆਦਾ ਆਉਂਦੀ ਹੈ ਇੱਥੇ।
ਅਸੀਂ ਦੇਖ ਰਹੇ ਹਾਂ ਕਿ ਕੁਝ ਸੰਗਤਾਂ ਇੱਥੇ ਆ ਕੇ ਭਾਵੁਕ ਵੀ ਹੁੰਦੀਆਂ ਨੇ, ਕਿਉਂਕਿ ਬੱਚਿਆਂ ਨੂੰ ਸਿੱਖਿਆ ਜਦੋਂ ਮਾਂ ਗੁਜਰੀ ਦੇ ਵੱਲੋਂ ਦਿੱਤੀ ਗਈ ਸੀ, ਅੱਜ ਹਰ ਇੱਕ ਦੇ ਵੱਲੋਂ ਜਦੋਂ ਬੋਲ ਚੇਤੇ ਕੀਤੇ ਜਾਂਦੇ ਨੇ, ਅੱਖਾਂ ਭਰ ਆਉਂਦੀਆਂ ਨੇ।
ਉਹ ਬੋਲ, ਉਹ ਚੇਤਾ ਨਹੀਂ ਬਿਆਨ ਕੀਤਾ ਜਾਂਦਾ ਸਾਤੋਂ।
ਅਸੀਂ ਵੇਖਦੇ ਹਾਂ ਕਿ ਮਾਂ ਗੁਜਰੀ ਉਹ ਧੰਨ ਸੀ ਜਿਹੜੇ ਆਪਣੇ ਬੱਚਿਆਂ ਨੂੰ ਇੰਨੀ ਸਿੱਖਿਆ ਦਿੱਤੀ, ਤੇ ਅੱਜ ਅੱਜ ਦੇ ਮਾਪਿਆਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਦੋ ਮਿੰਟ ਦੇ ਲਈ ਵੀ ਆਪਣੇ ਬੱਚਿਆਂ ਨੂੰ ਜਿਹੜਾ ਦੂਰ ਨਹੀਂ ਕਰਦੇ।
ਨਹੀਂ ਕਰਦੀ। ਉਹ ਧੰਨ ਸੀ ਮਾਤਾ ਗੁਜਰ ਕੌਰ, ਜਿਹਨੇ ਆਪਣੇ ਲਾਲ ਆਪਣੇ ਅੱਖੀਂ ਤਿਆਰ ਕਰਕੇ ਉਹਨਾਂ ਨੂੰ ਸ਼ਹੀਦੀ ਲਈ ਭੇਜਿਆ। ਅਸੀਂ ਇਦੋਂ ਅੱਗੇ ਕੁਛ ਨਹੀਂ ਕਹਿ ਸਕਦੇ, ਨਾ ਸਾਤੋਂ ਕਿਹਾ ਜਾਂਦਾ ਗਾ।
ਸੋ ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਵੀ ਇੱਥੇ ਭਾਵੁਕ ਹੁੰਦੀਆਂ ਨੇ, ਕਿਉਂਕਿ ਪਲ ਹੀ ਅਜਿਹਾ ਹੈ।
ਕਿਹਾ ਜਾਂਦਾ ਹੈ ਕਿ ਅ, ਸ਼ਹੀਦਾਂ ਦੀ ਇਹ ਪਵਿੱਤਰ ਧਰਤੀ, ਇੱਥੇ ਜਦੋਂ ਵੀ ਕੋਈ ਆਂਦਾ ਹੈ ਤਾਂ ਗੁਰੂ ਦੀ ਅ, ਜੋ ਸ਼ਹਾਦਤ ਦਿੱਤੀ ਗਈ, ਦਸ਼ਮੇਸ਼ ਪਿਤਾ ਦੇ ਨਿੱਕੇ ਲਾਲ, ਜਿਹਨੂੰ ਸੂਬਾ ਵੀ ਜਿਹੜਾ ਉਸਦੇ ਮਨਸੂਬੇ ਵੀ ਜਿਹੜੇ ਕਾਮਯਾਬ ਨਹੀਂ ਹੋ ਸਕੇ, ਜੋ ਡਰ ਬੱਚਿਆਂ ਦੀ ਅੱਖ ਦੇ ਵਿੱਚੋਂ ਵੇਖਣਾ ਚਾਹੁੰਦਾ ਸੀ, ਗੁਰੂ ਸਾਹਿਬ ਦੇ ਬੱਚਿਆਂ ਦੀ ਅੱਖ ਦੇ ਵਿੱਚ ਭੋਰਾ ਜਿੰਨਾ ਵੀ ਡਰ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਨਹੀਂ ਵੇਖ ਸਕਿਆ ਤੇ ਨਿੱਕੇ ਲਾਲਾਂ ਦੇ ਵੱਲੋਂ ਹੱਸ ਹੱਸ ਕੇ ਸ਼ਹੀਦੀਆਂ ਜਿਹੜੀਆਂ ਪਾਈਆਂ ਗਈਆਂ ਸਨ। ਬਾਬਾ ਫਤਿਹ ਸਿੰਘ ਹੋਰਾਂ ਦੇ ਬੋਲ ਸਨ ਕਿ ਸਾਡੇ ਇਸੇ ਸਥਾਨ ਦੇ ਉੱਤੇ, ਜਿੱਥੇ ਤੁਸੀਂ ਸਾਨੂੰ ਨੀਹਾਂ ਦੇ ਵਿੱਚ ਚਿਣ ਰਹੇ ਹੋ, ਇਸੇ ਸਥਾਨ ਦੇ ਉੱਤੇ ਨਿਸ਼ਾਨ ਸਾਹਿਬ ਝੁੱਲਿਆ ਕਰਨਗੇ ਤੇ ਅੱਜ ਉਸ ਦੀ ਮਿਸਾਲ ਤੁਸੀਂ ਸਕਰੀਨ ਤੇ ਦੇਖੀ ਹੈ। ਸੋ ਇਸੇ ਤਰ੍ਹਾਂ ਤੁਸੀਂ ਜੁੜੇ ਰਹੋ The Summer News.